ਲੋਕ ਗੀਤ ਪ੍ਰੇਮੀਆਂ ਦਾ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ ਲੋਕ ਗੀਤਾਂ ਦੇ ਜ਼ਰੀਏ। ਘਰ ਬੈਠੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸੁਣ ਕੇ ਆਨੰਦਿਤ ਹੁੰਦੇ ਨੇ ਤੇ ਸਾਨੂੰ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ। ਤੇ ਅਸੀਂ ਉਹਨਾਂ ਕੰਪਲੀਮੈਂਟਸ ਦੀ ਬਦੌਲਤ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਨੋਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਤੁਹਾਡੇ ਰੂਬਰੂ ਹੋਏ ਹਾਂ। ਤੇ ਇਹ ਲੋਕ ਗੀਤ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ, ਬੜਾ ਹਾਸੀ ਮਜ਼ਾਕ ਜੇ ਵਾਲਾ ਲੋਕ ਗੀਤ ਹੈ। ਤੇ ਸਾਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਖੁਸ਼ ਹੋਵੋਗੇ, ਲੁਤਫ ਲਓਗੇ, ਚੰਗੇ ਜਿਹੜੇ ਹੈਗੇ ਆ ਆਨੰਦਿਤ ਹੋਵੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕਿਸੇ ਮੱਲੀ ਨੇ ਆਈ, ਕਿਸੇ ਰੋਹੀ ਮੱਲੀ ਨੀ, ਕਿਸੇ ਰੋਹੀ ਮੱਲੀ, ਮਾਂ ਦੇ ਮੂਰਖ ਨੇ ਰੱਕੜ ਮੱਲਿਆ ਈ। ਕਿਸੇ ਮੀਣੇ ਮੱਲੇ, ਕਿਸੇ ਨਾਰੇ ਮੱਲੇ ਨੀ, ਕਿਸੇ ਨਾਰੇ ਮੱਲੇ, ਮਾਂ ਦੇ ਮੂਰਖ ਨੇ ਪੈਂਕੜ ਮੱਲਿਆ ਈ। ਕਿਸੇ ਕਣਕ ਬੀਜੀ, ਕਿਸੇ ਛੋਲੇ ਬੀਜੇ ਨੀ, ਕਿਸੇ ਛੋਲੇ ਬੀਜੇ, ਮਾਂ ਦੇ ਮੂਰਖ ਨੇ ਪਖੜਾ ਬੀਜਿਆ ਈ। ਕਿਸੇ ਕਣਕ ਗੁੱਡੀ, ਕਿਸੇ ਛੋਲੇ ਗੁੱਡੇ ਨੀ, ਕਿਸੇ ਛੋਲੇ ਗੁੱਡੇ, ਮਾਂ ਦਾ ਮੂਰਖ ਸੁੱਤੜਾ ਨਾ ਜਾਗਦਾ ਈ। ਕਿਸੇ ਕਣਕ ਵੱਢੀ, ਕਿਸੇ ਛੋਲੇ ਵੱਢੇ ਨੀ, ਛੋਲੇ ਵੱਢੇ, ਮਾਂ ਦੇ ਮੂਰਖ ਨੇ ਪਾਖੜਾ ਪੁੱਟਿਆ ਈ। ਕਿਸੇ ਕਣਕ ਗਾਹੀ, ਕਿਸੇ ਛੋਲੇ ਝਾੜੇ, ਨੀ ਕਿਸੇ ਛੋਲੇ ਝਾੜੇ, ਮਾਂ ਦੇ ਮੂਰਖ ਨੇ ਪਾਖੜਾ ਝਾੜਿਆ ਈ। ਕਿਸੇ ਕੋਠੀ ਭਰੀ, ਕਿਸੇ ਖੇਤ ਭਰਿਆ, ਨੀ ਕਿਸੇ ਖੇਤ ਭਰਿਆ, ਮਾਂ ਦੇ ਮੂਰਖ ਨੇ ਚਾਟੜਾ ਭਰਿਆ ਈ। ਕਿਸੇ 100 ਵੱਟੇ, ਕਿਸੇ 60 ਵੱਟੇ, ਨੀ ਕਿਸੇ 60 ਵੱਟੇ, ਸੁੱਖਾਂ ਲੱਦੜੇ 500 ਵੱਟਿਆ ਈ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ, ਇੱਕ ਬੜਾ ਸੋਹਣਾ ਲੋਕ ਗੀਤ, ਇੱਕ ਵੱਖਰਾ ਜਿਹਾ ਲੋਕ ਗੀਤ ਆ।
ਉਂਝ ਇਹ ਹੋਰ ਲੋਕ ਗੀਤਾਂ ਨਾਲੋਂ ਥੋੜ੍ਹਾ ਜਿਹਾ ਛੋਟਾ।
ਹਾਂ, ਛੋਟਾ ਚਾਹੇ ਛੋਟਾ, ਪਰ ਹੈਗਾ ਵਧੀਆ। ਵਧੀਆ ਲੱਗਦਾ ਕਿ ਸ਼ੁਰੂ ਦੇ ਵਿੱਚ ਤਾਂ ਵਿਚਾਰੇ ਨੂੰ ਮਾਂ ਦਾ ਮੂਰਖ ਕਿਹਾ ਜਾਂਦਾ ਤੇ ਅਖੀਰ ਦੇ ਵਿੱਚ ਜਦੋਂ ਉਸ ਦੁਆਰਾ ਉਗਾਈ ਜਿਹੜੀ ਫਸਲ ਦਾ ਮੁੱਲ ਦੂਣਾ ਚੌਣਾ ਹੁੰਦਾ ਤੇ ਉਸ ਸਮੇਂ ਉਹਨੂੰ ਸੁੱਖਾਂ ਲੱਦੜਾ ਕਹਿ ਕੇ ਪੁਕਾਰਿਆ ਜਾਂਦਾ। ਤੇ ਬਹੁਤ ਚੰਗਾ ਲੱਗਿਆ ਸਾਨੂੰ ਇਹ ਲੋਕ ਗੀਤ, ਤਾਂ ਹੀ ਅਸੀਂ ਦੋਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਲੋਕ ਗੀਤ ਤੁਹਾਡੇ ਰੂਬਰੂ ਕੀਤਾ ਜਾਵੇ। ਤੇ ਉਮੀਦ ਕਰਦੇ ਹਾਂ ਤੁਸੀਂ ਵੀ ਇਸ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ, ਕਿਉਂਕਿ ਇਹਨਾਂ ਲੋਕ ਗੀਤਾਂ ਦੀ ਉਮਰ ਲੰਬੇਰੀ ਕਰਨ ਦੇ ਲਈ ਸਾਨੂੰ ਸਭ ਨੂੰ ਜਿਹੜਾ ਹੈਗਾ ਜੱਦੋ-ਜਹਿਦ ਕਰਨੀ ਚਾਹੀਦੀ ਹੈ। ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।